ਨਹੀਂ, ਅੱਗ ਤਾਂ ਹੁਣੇ ਸੀ ਵੀ ਹੁਣੇ ਹੀ ਦੇਖਿਆ।
ਅੱਧਾ ਪੌਣਾ ਘੰਟਾ ਹੋਇਆ ਸਾਰੇ ਲੱਗੇ ਨੂੰ, ਪੌਣਾ ਘੰਟਾ ਹੀ ਹੋਇਆ।
ਅੱਛਾ, ਅੱਗ ਪੌਣੇ ਘੰਟੇ।
ਅੱਧਾ ਪੌਣਾ ਘੰਟਾ ਹੋਇਆ।
ਕਿੰਨੀ ਤੇਜ਼ ਸੀਗੀ?
ਤੇਜ਼ ਕਾਫੀ ਸੀਗੀ, ਕੈਮੀਕਲ ਸੀਗਾ।
ਬਹੁਤ ਤੇਜ਼
ਅਸੀਂ ਦੇਖਿਆ ਅੱਗ ਲੱਗੀ ਪਈ ਹੈ, ਅਸੀਂ ਸਾਰੇ ਭੱਜ ਆਏ। ਆਪਾਂ ਮੁੰਡੇ ਨਾਲ ਨੇ, ਭਾਈ ਦਾ ਮੁੰਡਾ ਸੀ, ਉਹ ਨਾਲੇ ਦੇ ਆਪ ਵੜ ਗਿਆ।
ਹੂੰ
ਉਹ ਪਿਛਲੇ ਪਾਸੇ ਆਪਾਂ ਬਾਲਟੀਆਂ ਭਰ ਭਰ ਕੇ ਸਾਰੇ ਪਾਣੀ ਪਾਇਆ, ਸਾਰਾ ਜਿੰਨਾ ਪਿੱਛੇ ਉਹ ਸਮਾਨ ਪਿਆ ਸੀ ਕੈਮੀਕਲ, ਉਹ ਸਾਰਾ ਮੁੰਡਿਆਂ ਨੇ ਮਿਲ ਕੇ ਆਪਾਂ ਬਾਹਰ ਕੱਢਿਆ ਕਿ ਅੱਗ ਬਹੁਤ ਜ਼ਿਆਦਾ ਬਾਹਰਲੇ ਪਾਸੇ ਆ ਰਹੀ ਸੀ।
ਹੁਣ ਤਾਂ ਨਹੀਂ ਕੁਝ ਹੋਇਆ ਸੀਗਾ?
ਨਹੀਂ, ਨੁਕਸਾਨ ਤਾਂ ਕੋਈ ਖਾਸ ਨਹੀਂ ਇਹਨਾਂ, ਕਹਿੰਦੇ ਠੀਕ ਹੈਗਾ ਵਾ।
ਬਿਲਕੁਲ ਪਰਿਵਾਰ ਨੇ ਦੱਸਿਆ
ਉੱਪਰ ਕਵਾੜ ਸੀਗਾ, ਫਾਇਰ ਬ੍ਰਿਗੇਡ ਵੀ ਟਾਈਮ ਸਿਰ ਆ ਗਈ। ਇਹਨਾਂ ਨੇ ਮੁੰਡਿਆਂ ਨੇ ਬੜੀ ਹਿੰਮਤ ਕੀਤੀ, ਨਾਲੇ 'ਚ ਪਾਣੀ ਪੂਣੀ ਪਾਇਆ ਕੱਢ ਕੇ, ਸਾਰਿਆਂ ਨੇ ਕਰਕੇ ਪੂਰੀ ਫਾਇਰ ਬ੍ਰਿਗੇਡ ਵੀ ਟਾਈਮ ਸਿਰ ਆ ਗਈ। ਉਹਨੇ 5 ਮਿੰਟ ਜਾ ਕੇ ਅੱਗ ਬੁਝਾ ਲਈ ਹੈ ਤੇ ਸਾਰਾ ਮਹੱਲਾ ਇਕੱਠਾ ਹੋ ਗਿਆ, ਇਹਨਾਂ ਨਾਲ ਖੜਾ ਹਰ ਬੰਦਾ ਆ ਕੇ।
ਜੀ।
ਸਰ, ਹੁਣੇ ਫੋਨ ਆਇਆ ਸੀਗਾ ਜੀ ਕਿ ਟੈਂਕੀ ਜੀ ਦਾ, ਜੋਨੀ ਜੀ ਦਾ, ਸਾਰੇ ਮਹੱਲੇ ਚੋਂ ਫੋਨ ਆਏ ਸੀਗੇ।
ਜੀ,
ਫਿਰ ਨਾਲ ਦੀ ਨਾਲ ਫਾਇਰ ਬ੍ਰਿਗੇਡ ਵਾਲਿਆਂ ਨੂੰ ਅਸੀਂ ਵੀ ਇਨਫੋਰਮ ਕਰਕੇ, ਕਿਤੇ ਤੁਹਾਨੂੰ ਪਤਾ ਇਲੈਕਸ਼ਨਾਂ ਦਾ ਦੌਰ ਹੈ, ਕਿਤੇ ਕੰਪੇਨ ਕਰਦੇ ਪਏ ਸੀ ਮਾਡਲ ਟਾਊਨ ਦੇ ਵਿੱਚ, ਉੱਥੋਂ ਦੀ ਸਿੱਧਾ ਇੱਥੇ ਹੀ ਆ ਰਹੇ ਹਾਂ ਸਰ।
ਬਿਲਕੁਲ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਰ, ਮੈਂ ਜਸਟ ਪਹੁੰਚਿਆ ਹੀ ਹਾਂ, ਪਰ ਪਰਮਾਤਮਾ ਦਾ ਇੰਨਾ ਸ਼ੁਕਰ ਹੈ, ਜਿੰਨਾ ਕੁ ਮੈਨੂੰ ਸੁਣਨ ਚ ਮਿਲਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਹੁਤ ਪਰਮਾਤਮਾ ਨੇ ਸੁਣੀ ਹੈ, ਬਹੁਤ ਬਚਾਅ ਹੋ ਗਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਇਸ ਸਮੇਂ Shingar Cinema Road ਦੇ ਉੱਤੇ ਖੜੇ ਹੋਏ ਹਾਂ ਤੇ ਇੱਥੇ ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ ਵੀ 6-7 ਗੱਡੀਆਂ ਇੱਥੇ ਮੌਜੂਦ ਹੈਗੀਆਂ ਨੇ। ਲੇਕਿਨ ਇੱਥੇ ਇੱਕ ਪੇਂਟ ਦੀ ਦੁਕਾਨ ਦੇ ਵਿੱਚ ਅੱਗ ਲੱਗਦੀ ਹੈ। ਤੁਹਾਨੂੰ ਦਿਖਾ ਰਹੇ, ਤਸਵੀਰ ਦਿਖਾ ਰਹੇ ਹਾਂ ਜਿੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਲਗਾਤਾਰ ਤੇ ਖੜੀਆਂ ਹੋਈਆਂ ਤੇ ਅੱਗ ਦੇ ਉੱਤੇ ਕਾਬੂ ਪਾ ਰਹੀਆਂ ਨੇ। ਆ ਤੁਹਾਨੂੰ ਦਿਖਾ ਦਵਾਂ, ਇੱਕ ਪਿੱਛੇ ਗੱਡੀ ਖੜੀ ਹੋਈ ਹੈ, ਇੱਕ ਆਹ ਸਾਹਮਣੇ ਗੱਡੀ ਖੜੀ ਹੋਈ ਹੈ, ਜਿਹੜੀਆਂ ਹੋਰ ਗੱਡੀਆਂ ਜਿਹੜੀਆਂ ਹੈਗੀਆਂ ਨੇ, ਇੱਕ ਆਹ ਗੱਡੀ ਖੜੀ ਹੋਈ ਹੈ, ਉਸ ਤੋਂ ਬਾਅਦ ਅੱਗੇ ਇੱਕ ਗੱਡੀ ਖੜੀ ਹੋਈ ਹੈ। ਉਹ ਤਸਵੀਰਾਂ ਤੁਹਾਨੂੰ ਦਿਖਾਣੀਆਂ ਲਾਜ਼ਮੀ ਹੈ ਕਿ ਫਾਇਰ ਬ੍ਰਿਗੇਡ ਦੇ ਦਮਕਲ ਕਰਮਚਾਰੀ ਜਿਹੜੇ ਹੈਗੇ ਨੇ ਇਸ ਅੱਗ ਦੇ ਉੱਤੇ ਕਾਬੂ ਪਾ ਰਹੇ ਨੇ। ਲੇਕਿਨ ਜਿਹੜੀ ਅੱਗ ਜਿਹੜੀ ਲੱਗੀ ਹੈ ਪੇਂਟ ਦੀ ਦੁਕਾਨ ਤੇ ਲੱਗੀ ਹੈ ਦੱਸਿਆ ਜਾਂਦਾ, ਲੇਕਿਨ ਲਗਾਤਾਰ ਯਤਨ ਜਿਹੜੇ। ਕਿੱਥੇ ਲੱਗੀ ਬਾਈ ਜੀ ਅੱਗ, ਕਿੱਥੇ ਲੱਗੀ ਹੈ?
ਉੱਪਰ ਆ ਜੀ, ਉੱਪਰ ਤੀਜੀ ਮੰਜ਼ਿਲ ਦੇ ਸਾਰੇ ਉੱਪਰ।
ਕਿੰਨਾ ਕੁ ਨੁਕਸਾਨ ਹੋ ਗਿਆ? ਕਿੰਨੇ ਵਜੇ ਅੱਗ ਲੱਗਦੀ ਹੈ?
ਹਾਂਜੀ, ਨਹੀਂ, ਅੱਗ ਤਾਂ ਹੁਣੇ ਸੀ ਵੀ ਹੁਣੇ ਹੀ ਦੇਖਿਆ।
ਅੱਗ ਦਾ ਅੱਧਾ ਪੌਣਾ ਘੰਟਾ ਹੋਇਆ ਸਾਰੇ ਲੱਗੇ ਨੂੰ,
ਅੱਧਾ ਪੌਣਾ ਘੰਟਾ ਹੋਇਆ,
ਅੱਛਾ, ਅੱਗ ਪੌਣੇ ਘੰਟੇ।
ਪੌਣਾ ਘੰਟਾ ਹੀ ਹੋਇਆ।
ਅੱਧਾ ਪੌਣਾ ਘੰਟਾ ਹੋਇਆ।
ਕਿੰਨੀ ਤੇਜ਼ ਸੀਗੀ?
ਤੇਜ਼ ਕਾਫੀ ਸੀਗੀ, ਕੈਮੀਕਲ ਸੀਗਾ।
ਬਹੁਤ ਤੇਜ਼ ਕੈਮੀਕਲ ਸੀਗੇ ਉੱਪਰ।
ਕੈਮੀਕਲ ਨੂੰ ਨਹੀਂ, ਬਲਾਸਟ ਨਹੀਂ ਹੋਇਆ, ਕੋਈ ਜਾਨੀ
ਬਲਾਸਟ ਤਾਂ ਨਹੀਂ ਹੋਇਆ ਕੋਈ?
ਭਾਈ ਬਚਾਅ ਹੋ ਗਿਆ, ਬਹੁਤ ਬਚਾਅ ਹੋ ਗਿਆ।
ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਜਿਸ ਹਿਸਾਬ ਅਸੀਂ ਆਏ ਸੀ, ਕੋਈ ਸਮਾਨ ਕੀਤਾ ਨਾ, ਅਸੀਂ ਦੇਖਿਆ ਅੱਗ ਲੱਗੀ ਪਈ ਹੈ, ਅਸੀਂ ਸਾਰੇ ਭੱਜ ਆਏ। ਆਪਾਂ ਮੁੰਡੇ ਨਾਲ ਨੇ, ਭਾਈ ਦਾ ਮੁੰਡਾ ਸੀ, ਉਹ ਨਾਲੇ ਦੇ ਆਪ ਵੜ ਗਿਆ।
ਹੂੰ
ਉਹ ਪਿਛਲੇ ਪਾਸੇ ਆਪਾਂ ਬਾਲਟੀਆਂ ਭਰ ਭਰ ਕੇ ਸਾਰੇ ਪਾਣੀ ਪਾਇਆ, ਸਾਰਾ ਜਿੰਨਾ ਪਿੱਛੇ ਉਹ ਸਮਾਨ ਪਿਆ ਸੀ ਕੈਮੀਕਲ, ਉਹ ਸਾਰਾ ਮੁੰਡਿਆਂ ਨੇ ਮਿਲ ਕੇ ਆਪਾਂ ਬਾਹਰ ਕੱਢਿਆ ਕਿ ਅੱਗ ਬਹੁਤ ਜ਼ਿਆਦਾ ਬਾਹਰਲੇ ਪਾਸੇ ਆ ਰਹੀ ਸੀ।
ਤੇ ਮਾਲਕ ਦੁਕਾਨ ਬੰਦ ਸੀਗੀ?
ਨਹੀਂ, ਦੁਕਾਨ ਖੁੱਲੀ ਸੀ,
ਨਹੀਂ, ਦੁਕਾਨ ਤਾਂ ਖੁੱਲੀ ਖੁੱਲੀ ਸੀ ਭਾਜੀ।
ਦੁਕਾਨ ਖੁੱਲੀ ਸੀ ਜੀ, ਬੈਠੇ ਸੀ ਬਾਹਰ
ਦੁਕਾਨ ਖੁੱਲੀ ਸੀ ਬੇਟੇ,
ਦੁਕਾਨ ਖੁੱਲੀ ਸੀ।
ਸਾਹਮਣੇ।
ਦੁਕਾਨ ਖੁੱਲੀ ਸੀਗੀ?
ਹਾਂਜੀ, ਦੁਕਾਨ ਖੁੱਲੀ ਹੋਈ ਸੀ।
ਦੁਕਾਨ ਖੁੱਲੀ ਸੀ।
ਫਾਇਰ ਬ੍ਰਿਗੇਡ ਫਿਰ ਕਿੰਨੀ ਦੇਰ ਤੱਕ ਆ ਗਈ?
ਆ ਗਈ, ਆ ਗਈਆਂ 5-10 ਮਿੰਟ, 15 ਮਿੰਟ ਆ ਗਈਆਂ ਸੀ।
ਆ ਗਈਆਂ ਸੀ ਜੀ, 15-20 ਮਿੰਟ ਤੱਕ ਆ ਗਈਆਂ ਜੀ ਫਾਇਰ ਗੇਟ। ਬਹੁਤ ਮਹੱਲੇ ਵਾਲਾ ਵੀ ਸੀਗੀ,
ਜਾਨੂੰ ਅੱਗ ਫੜ ਚੁੱਕੀ ਸੀਗੀ।
ਜਦ ਤੱਕ ਮਹੱਲੇ ਜਿੰਨੇ ਹੀ ਮਹੱਲੇ ਲਏ ਭਾਈ, ਸਾਰਿਆਂ ਨੇ ਬੜਾ ਸਹਿਯੋਗ ਕੀਤਾ ਹੈਗਾ।
ਸਾਰਿਆਂ ਨੇ ਕੀਤਾ ਨਾਲ ਮਿਲ ਕੇ।
ਹਾਂ,
ਆਪਾਂ ਇਹ ਨਹੀਂ ਕਹਿੰਦੇ ਕਿ ਅਸੀਂ ਇਕੱਲੇ ਨੇ ਕੀਤਾ, ਸਾਰੇ ਮਹੱਲੇ ਮਿਲ ਗਏ।
ਸਾਰੇ ਮਹੱਲੇ ਵਾਲੇ, ਮੰਗਾ ਭਾਈ ਵੀ ਆਏ ਸੀਗੇ।
ਕੋਈ ਨਾਲੇ ਵੜ ਗਿਆ, ਕੋਈ ਕਿੱਥੋਂ ਪਾਣੀ ਲੈ ਕੇ ਆਇਆ, ਕੋਈ ਕਿੱਥੋਂ ਲੈ ਕੇ ਆ ਰਿਹਾ।
ਕਾਫੀ ਤੇਜ਼ ਅੱਗ ਸੀਗੀ।
ਬਹੁਤ ਜ਼ਿਆਦਾ।
ਉੱਪਰ ਬਹੁਤ ਜ਼ਬਰਦਸਤ ਅੱਗ ਲੱਗੀ।
ਅੱਗ ਬਾਈ ਤੇਜ਼ੀ, ਚਾਰ ਪੰਪ ਤੇ ਲੱਗੇ ਹੋਏ ਆ।
ਹਾਂਜੀ,
ਮੰਗਾ ਸ਼ਰਮਾ ਨਾਲ ਲੱਗਿਆ ਆ, ਸਾਰੇ ਉੱਧਰ ਲੱਗੇ ਹੋਏ ਆ, ਉੱਪਰ ਹੀ ਹੈਗੇ, ਵਿੱਚ ਹੀ ਹੈਗੇ ਸਾਰੇ।
ਮੰਗਾ ਸ਼ਰਮਾ ਜੀ ਉੱਪਰ ਹੀ ਹੈਗੇ ਆ।
ਕੋਈ ਬਲਾਸਟ ਤਾਂ ਨਹੀਂ ਹੋਇਆ ਕੋਈ ਬਾਈ ਜੀ?
ਫੋਨ ਤੇ ਬੁਲਾਇਆ ਉਹਨਾਂ ਨੇ।
ਨਹੀਂ, ਬਲਾਸਟ ਨਹੀਂ, ਬਲਾਸਟ ਇੱਕ ਪੇਂਟ ਦਾ ਕੰਮ ਸੀ ਨਾ, ਪੇਂਟ ਦਾ ਕੰਮ ਹੈ ਨਾ,
ਬਲਾਸਟ ਨਹੀਂ ਹੋਇਆ, ਬਲਾਸਟ ਨਹੀਂ ਹੋਇਆ।
ਬਿਲਕੁਲ, ਤੁਸੀਂ ਸਮੈਲ ਜਿਹੜੀ ਹੈ ਪੇਂਟ ਦੀ ਜਿਹੜੀ ਆ ਰਹੀ।
ਸਾਰਾ ਪੇਂਟ ਦਾ ਕੰਮ।
ਇਹ ਮਾਲਕ ਨੇ ਜਿਹੜੇ ਖੜੇ ਹੋਏ ਨੇ, ਇਹ ਮਾਲਕ ਹੀ ਨੇ।
ਮੰਗੇ ਸ਼ਰਮੇ ਆ ਕੇ ਸਾਨੂੰ ਸਾਰੇ ਫੋਨ ਕੀਤਾ ਮੰਗੇ ਸ਼ਰਮਾ।
ਇਹ ਮਾਲਕ ਨੇ, ਇਹ ਜਿਹੜੇ ਖੜੇ ਨੇ ਮਾਲਕ ਨੇ।
ਇਹ ਉਹ ਮਾਲਕ
ਬਾਈ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ,
ਮਹਾਰਾਜ ਦੀ ਕਿਰਪਾ ਜੀ।
ਕਿੰਨੇ ਵਜੇ ਅੱਗ ਲੱਗਦੀ, ਕਿੱਦਾਂ ਲੱਗਦੀ ਬਾਈ ਜੀ?
ਬਸ ਹੁਣੇ 2-4 ਮਿੰਟ ਹੋਏ।
ਪਤਾ ਨਹੀਂ, ਉੱਤੇ ਕਬਾੜ ਜਿਹਾ ਪਿਆ ਹੁੰਦਾ ਸੀ, ਕਬਾੜ ਨੂੰ ਅੱਗ ਲੱਗ ਗਈ। ਪਤਾ ਨਹੀਂ ਹਾਂ।
ਹਾਂਜੀ, ਕਬਾੜ ਪਿਆ ਹੋਇਆ ਸੀਗਾ। ਇਹ ਕਿਸੇ ਨੇ ਸ਼ਰਾਰਤ ਕੀਤੀ ਹੈ, ਕਿੱਦਾਂ ਲੱਗ ਗਈ ਅੱਗ?
ਨਹੀਂ ਨਹੀਂ, ਪਤਾ ਨਹੀਂ, ਕਹਿ ਨਹੀਂ ਸਕਦੇ ਕੁਛ ਵੀ। ਅਸੀਂ ਤਾਂ ਥੱਲੇ ਬੈਠੇ ਸੀ, ਉੱਤੇ ਇੱਕਦਮ ਪਤਾ ਲੱਗਿਆ ਵੀ ਧੂੰਆਂ ਨਿਕਲਦਾ ਤੇ
ਹਾਂਜੀ, ਕਿੰਨਾ ਨੁਕਸਾਨ ਹੋ ਗਿਆ ਬਾਈ ਜੀ ਵੈਸੇ?
ਨੁਕਸਾਨ ਵਾਲੇ ਕੁਛ ਨਹੀਂ ਕਹਿ ਸਕਦੇ।
ਸਾਰਾ ਪੇਂਟ ਹੀ ਸੀਗਾ?
ਹਾਂ, ਪੇਂਟ ਸੀ, ਡਾਈ ਦੇ ਕਲਰ ਸੀ, ਆਹ ਡਾਈ ਦੇ ਕਲਰ ਆ ਜਿਹੜਾ ਘੁਲ ਕੇ ਆ ਰਿਹਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਕੋਸਟਲੀ ਹੁੰਦੀਆਂ ਚੀਜ਼ਾਂ ਦਾ।
ਨਹੀਂ, ਹਾਲੇ ਕੁਛ ਨਹੀਂ ਕਹਿ ਸਕਦਾ ਜੀ ਕੀ ਹੋਇਆ ਕੀ ਨਹੀਂ ਹੋਇਆ।
ਬਿਲਕੁਲ ਬਿਲਕੁਲ। ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਜੋਨੀ ਵੀਰ ਵੀ ਮੌਜੂਦ ਹੈ।
ਪਾਣੀ ਆ, ਪਾਣੀ ਆ।
ਜੋਨੀ ਭਾਜੀ, ਕੋਈ ਨੁਕਸਾਨ ਨੁਕਸੂਨ ਤਾਂ ਨਹੀਂ ਕੁਝ ਹੋਇਆ ਸੀਗਾ?
ਨਹੀਂ, ਨੁਕਸਾਨ ਤਾਂ ਕੋਈ ਖਾਸ ਨਹੀਂ ਇਹਨਾਂ ਕਹਿੰਦੇ ਠੀਕ ਹੈਗਾ ਵਾ।
ਬਿਲਕੁਲ, ਪਰਿਵਾਰ ਨੇ ਦੱਸਿਆ।
ਉੱਪਰ ਕਵਾੜ ਸੀਗਾ, ਫਾਇਰ ਬ੍ਰਿਗੇਡ ਵੀ ਟਾਈਮ ਸਿਰ ਆ ਗਈ। ਇਹਨਾਂ ਨੇ ਮੁੰਡਿਆਂ ਨੇ ਬੜੀ ਹਿੰਮਤ ਕੀਤੀ, ਨਾਲੇ 'ਚੋਂ ਪਾਣੀ ਪੂਣੀ ਪਾਇਆ ਕੱਢ ਕੇ, ਸਾਰਿਆਂ ਨੇ ਕਰਕੇ ਪੂਰੀ ਫਾਇਰ ਬ੍ਰਿਗੇਡ ਵੀ ਟਾਈਮ ਸਿਰ ਆ ਗਈ, ਉਹਨੇ 5 ਮਿੰਟ ਜਾ ਕੇ ਅੱਗ ਬੁਝਾ ਲਈ ਹੈ ਤੇ ਸਾਰਾ ਮਹੱਲਾ ਇਕੱਠਾ ਹੋ ਗਿਆ, ਇਹਨਾਂ ਨਾਲ ਖੜਾ ਹਰ ਬੰਦਾ ਆ ਕੇ।
ਹਾਂ ਜੀ,
ਹੁਣ ਬਸ ਉੱਪਰ ਇਹਨਾਂ ਨੇ ਜਾ ਕੇ ਦੇਖ ਲਿਆ, ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਇਹ ਉੱਪਰ ਸਕ੍ਰੈਪ ਨੂੰ ਹੀ ਲੱਗੀ ਸਾਡੇ ਨੂੰ ਅੱਗ।
ਸਾਰੇ ਸਭ ਕਰੈਪ ਨੂੰ ਲੱਗੀ।
ਹਾਂ,
ਜਿਹੜੇ ਮਾਲ ਨਹੀਂ ਸੀ ਵਿਕਦੇ, ਉੱਤੇ ਰੱਖੇ ਹੁੰਦੇ ਸੀਗੇ, ਉਹ ਪੁਰਾਣੇ ਮੰਗਲਾਂ ਨੂੰ।
ਉੱਤੇ ਰੱਖੇ ਸੀ, ਉਹਨੂੰ ਸਕ੍ਰੈਪ ਨੂੰ ਹੀ ਲੱਗੀ।
ਅੱਛਾ, ਸਾਰਾ ਸਕਰੈਪ।
ਸਕ੍ਰੈਪ ਉੱਪਰ ਉੱਪਰ ਪਿਆ ਸੀ, ਉਹ ਹੁਣ ਸਮਝ ਨਹੀਂ ਲੱਗੀ ਕਿੱਦਾਂ ਲੱਗੀ। ਉਹ ਤੋਂ ਅਸੀਂ ਬਾਅਦ ਚ ਉੱਪਰ ਜਾਵਾਂਗੇ, ਉਹ ਦੇਖਾਂਗੇ ਕੀ ਕਾਰਨ ਕੀ ਹੈ।
ਬਿਲਡਿੰਗ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਿਆ?
ਮਹਾਰਾਜ ਦੀ ਕਿਰਪਾ ਜੀ।
ਨਹੀਂ ਕੋਈ।
ਬਿਲਕੁਲ, ਪਰਮਾਤਮਾ ਦੀ ਕਿਰਪਾ ਵਾ ਕਿ ਬਿਲਡਿੰਗ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ, ਲੇਕਿਨ ਪਰਿਵਾਰ, ਪੂਰਾ ਇਲਾਕਾ ਜਿਹੜਾ ਇੱਥੇ ਮੌਜੂਦ ਹੈਗਾ, ਇਲਾਕੇ ਨੇ ਪੂਰੀ ਮਦਦ ਕੀਤੀ ਹੈ।
ਬਹੁਤ ਵਧੀਆ, ਸਾਰਾ ਮਹੱਲੇ ਵਾਸੀਆਂ ਨੇ ਸਾਥ ਦਿੱਤਾ।
ਆਮ ਆਦਮੀ ਪਾਰਟੀ ਤੋਂ ਜੋਨੀ ਜੀ ਹੈ ਤੇ ਉੱਤੇ ਦੀ ਗੱਲ ਕੀਤੀ ਜਾਵੇ ਤਾਂ ਉੱਤੇ ਮੰਗੇਸ਼ ਸ਼ਰਮਾ ਵੀ ਜਿਹੜੇ ਉੱਤੇ ਹੈਗੇ ਨੇ, ਲੇਕਿਨ ਤਮਾਮ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਇੱਥੇ ਖੜੀਆਂ, ਲੇਕਿਨ ਫਾਇਰ ਕਰ ਦਮਕਲ ਕਰਮਚਾਰੀ ਜਿਹੜੇ ਨੇ ਸਾਈਡ ਦੀ ਬਿਲਡਿੰਗ ਤੋਂ ਜਾ ਕੇ ਉੱਤੇ ਜੋ ਕਬਾੜ ਪਿਆ ਉਸ ਨੂੰ ਜਿਹੜਾ ਪੂਰਾ ਅੱਗ ਨੂੰ ਸ਼ਾਂਤ ਕਰਦੇ ਲੱਗੇ ਹੋਏ ਨੇ। ਲੇਕਿਨ SHO Nardev Singh ਵੀ ਸਾਡੇ ਨਾਲ ਤੁਹਾਨੂੰ ਦਿਖਾ ਰਿਹਾ, ਨਰਦੇਵ ਸਿੰਘ ਜੀ SHO ਨਾਲ ਹੀ ਨੇ ਜੋ ਮੌਕੇ ਤੇ ਸਥਿਤੀ ਨੂੰ, ਇਹ ਕਾਬਿਲ ਅਫਸਰ ਨੇ ਨਰਦੇਵ ਜੀ। ਨਰਦੇਵ ਭਾਈ, ਸਤਿ ਸ਼੍ਰੀ ਅਕਾਲ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਸਰ, ਇਹ ਕਿੰਨੇ ਵਜੇ ਸੂਚਨਾ ਆਉਂਦੀ ਹੈ?
ਇਹ ਜੀ ਸਾਨੂੰ ਨਾ ਅੱਧਾ ਕੁ ਘੰਟਾ ਪਹਿਲਾਂ ਪਤਾ ਲੱਗਿਆ ਸੀ, ਨਾਲ ਦੀ ਨਾਲ ਕੰਟਰੋਲ ਨਾਲ ਤਾਲਮੇਲ ਕਰ ਲਿਆ ਸੀ ਤੇ ਨਾਲ ਹੀ ਆਪਣਾ ਫਾਇਰ ਵਾਲਿਆਂ ਨਾਲ ਵੀ ਤਾਲਮੇਲ ਕਰ ਲਿਆ ਸੀ ਤੇ ਕੰਟਰੋਲ ਦੇ ਥਰੂ ਵੀ ਤਾਲਮੇਲ ਹੋ ਗਿਆ ਸੀ ਤੇ ਵਿਦਇਨ 15 ਮਿੰਟ ਸਾਰਾ ਕੁਝ ਓਕੇ ਹੋ ਕੇ ਹੁਣ ਕੰਟਰੋਲ ਹੋ ਗਿਆ।
ਜੀ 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 ਜੀ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਇਹੋ ਜਿਹਾ ਜਾਨੀ ਨੁਕਸਾਨ ਨਹੀਂ, ਕਿਉਂਕਿ ਛੱਤ ਤੇ ਜਿਹੜਾ ਇਹਨਾਂ ਦਾ ਦੱਸਣ ਦੇ ਮੁਤਾਬਕ ਕਬਾੜ, ਜੋ ਵੀ ਕਬਾੜ ਸੀਗਾ, ਸਕ੍ਰੈਪ ਸੀਗਾ, ਉਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਜੋ ਉਹ ਬਾਅਦ ਚ ਪਤਾ ਲੱਗੂਗੀ, ਉਹਦੇ ਚੋਂ ਹੀ ਕੋਈ ਅੱਗ ਧੁਖੀ ਹੈ।
ਸਕ੍ਰੈਪ ਪਿਆ ਸੀ। ਹਾਂਜੀ ਜੀ ਜੀ ਜੀ।
ਜਿਵੇਂ ਹੀ ਪਤਾ ਲੱਗਿਆ, ਮਤਲਬ 20-25 ਮਿੰਟਾਂ ਦੇ ਵਿੱਚ ਹੀ ਕੰਟਰੋਲ ਹੋ ਗਿਆ ਸੀ।
ਇਹ ਉਹ ਕਾਬਿਲ ਅਫਸਰ ਨੇ ਨਰਦੇਵ ਜੀ, ਤਮਾਮ ਥਾਣੇ ਡਿਊਟੀ ਨਿਭਾ ਚੁੱਕੇ ਹੋਏ ਨੇ। ਅਗਰ ਇੱਧਰ ਕੋਈ ਸਥਿਤੀ ਹੁੰਦੀ ਹੈ, ਮੌਕੇ ਤੇ ਆਪ ਪਹੁੰਚਦੇ ਨੇ ਤੇ ਮੌਕੇ ਤੇ ਉਸ ਸਥਿਤੀ ਦਾ ਜਾਇਜ਼ਾ ਵੀ ਲੈਂਦੇ ਨੇ। ਮੌਕੇ ਤੇ ਖੜੇ ਨੇ, ਤਮਾਮ ਪਬਲਿਕ ਨੂੰ ਵੀ, ਟ੍ਰੈਫਿਕ ਨੂੰ ਵੀ ਸੁਚਾਰੂ ਰੂਪ ਤੋਂ ਚਾਲੂ ਕਰਾ ਰਹੇ ਨੇ ਤੇ ਮੁਲਾਜ਼ਮ। ਉਹਨਾਂ ਨੇ ਸਾਫ਼ ਗੱਲ ਕੀਤੀ, ਟ੍ਰੈਫਿਕ ਨਹੀਂ ਰੁਕਣੀ ਚਾਹੀਦੀ। ਉੱਥੋਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰਮਾਤਮਾ ਦਾ ਸ਼ੁਕਰਾਨਾ ਵੈ। ਮੌਕੇ ਤੇ ਅਫਸਰ ਜਿਹੜੇ ਖੜੇ ਹੋਏ ਨੇ ਨਰਦੇਵ ਜੀ, SHO ਥਾਣਾ ਡਿਵੀਜ਼ਨ ਨੰਬਰ 3 ਦੇ, ਜਾਇਜ਼ਾ ਲਿੱਤਾ ਜਾ ਰਿਹਾ, ਲੇਕਿਨ ਫਾਇਰ ਬ੍ਰਿਗੇਡ ਦੇ ਦਮਕਲ ਕਰਮਚਾਰੀ ਲੱਗੇ ਹੋਏ ਨੇ। ਅੱਗ ਦੇ ਉੱਤੇ ਕਾਬੂ ਪਾ ਲਿੱਤਾ ਗਿਆ। ਜੋ ਕਬਾੜ ਸੀਗਾ ਉਸ ਨੂੰ ਅੱਗ ਲੱਗੀ ਸੀਗੀ। ਅਸ਼ੋਕ ਪਰਾਸ਼ਰ ਪੱਪੀ ਦਾ ਜਿਹੜਾ ਪੁੱਤਰ ਨੇ ਉਹ ਆਏ ਨੇ ਵਿਕਾਸ, ਗੱਲਬਾਤ ਵੀ ਕਰਦੇ ਆ। ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਬੇਟਾ ਜੀ ਨੇ। ਵਿਕਾਸ ਜੀ, ਕਦੋਂ ਪਤਾ ਲੱਗਿਆ ਕਿ ਅੱਗ ਲੱਗੀ ਹੈ?
ਸਰ, ਹੁਣੇ ਫੋਨ ਆਇਆ ਸੀਗਾ ਜੀ ਕਿ ਟੈਂਕੀ ਜੀ ਦਾ, ਜੋਨੀ ਜੀ ਦਾ, ਸਾਰੇ ਮਹੱਲੇ 'ਚੋਂ ਫੋਨ ਆਏ ਸੀਗੇ।
ਜੀ।
ਫਿਰ ਨਾਲ ਦੀ ਨਾਲ ਫਾਇਰ ਬ੍ਰਿਗੇਡ ਵਾਲਿਆਂ ਨੂੰ ਅਸੀਂ ਵੀ ਇਨਫੋਰਮ ਕਰਕੇ, ਕਿਤੇ ਤੁਹਾਨੂੰ ਪਤਾ ਇਲੈਕਸ਼ਨਾਂ ਦਾ ਦੌਰ ਹੈ, ਕਿਤੇ ਕੰਪੇਨ ਕਰਦੇ ਪਏ ਸੀ ਮਾਡਲ ਟਾਊਨ ਦੇ ਵਿੱਚ, ਉੱਥੋਂ ਦੀ ਸਿੱਧਾ ਇੱਥੇ ਹੀ ਆ ਰਿਹਾ ਸਰ।
ਬਿਲਕੁਲ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਰ, ਮੈਂ ਜਸਟ ਪਹੁੰਚਿਆ ਹੀ ਹਾਂ, ਪਰ ਪਰਮਾਤਮਾ ਦਾ ਇੰਨਾ ਸ਼ੁਕਰ ਹੈ, ਜਿੰਨਾ ਕੁ ਮੈਨੂੰ ਸੁਣਨ 'ਚ ਮਿਲਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਹੁਤ ਪਰਮਾਤਮਾ ਨੇ ਸੁਣੀ ਹੈ, ਬਹੁਤ ਬਚਾਅ ਹੋ ਗਿਆ।
ਲੇਕਿਨ ਤੁਸੀਂ ਇੱਕ ਐਸੇ ਵਿਧਾਇਕ ਦੇ ਪੁੱਤਰ ਹੋ ਜਿਹੜੇ ਆਮ ਆਵਾਮ ਦੇ ਵਿੱਚ ਬਰਸਾਤਾਂ 'ਚ ਵੀ ਲੱਗੇ ਰਹਿੰਦੇ ਸੀਗੇ। ਤੁਸੀਂ ਲੋਕਾਂ ਦੇ ਨਾਲ ਉਸ ਸਮੇਂ ਵੀ ਜੁੜੇ ਹੋਏ ਹੋ ਜਦੋਂ ਲੋਕਾਂ ਦੇ ਉੱਤੇ ਛੋਟੀ ਮੁਸੀਬਤ ਵੀ ਆ ਜਾਵੇ।
ਦੇਖੋ ਸਰ, ਤੁਸੀਂ ਕੀ ਕਿਹਾ, ਮੈਂ ਕਿਹਨਾਂ ਦਾ ਪੁੱਤਰ ਹਾਂ? ਵਿਧਾਇਕ ਦਾ। ਵਿਧਾਇਕ ਕਿਹਨੇ ਬਣਾਇਆ?
ਪਬਲਿਕ ਨੇ।
ਪਬਲਿਕ ਨੇ। ਜੇ ਪਬਲਿਕ ਦੇ ਨਹੀਂ ਕੰਮ ਆਵਾਂਗੇ, ਜਿੱਦਾਂ ਬਾਕੀਆਂ ਨੂੰ ਸੁੱਟਦਾ ਉਦਾਂ ਹੀ ਸਾਨੂੰ ਵੀ ਸੁੱਟ ਦੇਣਗੇ। ਕੋਈ ਪਰਮਾਨੈਂਟ ਟੈਗ ਨਹੀਂ ਹੈਗਾ। ਜੇ ਸੇਵਾ ਕਰਾਂਗੇ, ਇਹ ਚਲੋ ਇਹ ਤਾਂ ਸਾਡਾ ਫਰਜ਼ ਬਣਦਾ। ਜੇ ਕਿਸੇ ਦਾ ਪੁੱਤਰ ਕਹਿਣ ਦਾ ਹੱਕ, ਤੁਸੀਂ ਜਿੱਦਾਂ ਕਹਿ ਰਹੇ ਹੋ ਵਿਧਾਇਕ ਦਾ ਪੁੱਤਰ, ਤਾਂ ਉਹ ਲੋਕੀ ਬਣਾਉਂਦੇ ਨੇ, ਤਾਂ ਸਾਡਾ ਫਰਜ਼ ਬਣਦਾ ਸੀ ਲੋਕਾਂ ਦੇ ਵਿੱਚ ਆਉਣਾ।
ਲੇਕਿਨ ਜਦੋਂ ਕਈ ਵਾਰੀ ਐਮਐਲਏ ਹੁੰਦੇ ਦਿਖਦੇ ਨਹੀਂ ਇੱਧਰ, ਛੋਟੇ ਛੋਟੇ ਇਨਸੀਡੈਂਟ ਤੇ ਦਿਖਦੇ ਨਹੀਂਗੇ, ਲੇਕਿਨ ਇਹ ਪਹਿਲਾ ਇੱਕ ਐਮਐਲਏ ਦਾ ਪੁੱਤਰ ਆ ਕਿ ਐਮਐਲਏ ਸਾਹਿਬ ਤਾਂ ਚਲੋ ਐਮਪੀ ਦੇ ਇਲੈਕਸ਼ਨ ਬਿਜ਼ੀ ਨੇ, ਲੇਕਿਨ ਆਪਣੇ ਪੁੱਤਰ ਨੂੰ ਭੇਜ ਦਿੱਤਾ ਵਾ।
ਮੈਂ ਵੀ ਭਾਜੀ ਮਾਡਲ ਟਾਊਨ 'ਚ ਕਿਤੇ ਮੀਟਿੰਗ ਕਰ ਰਿਹਾ ਸੀਗਾ, ਜਿੱਦਾਂ ਹੀ ਪਤਾ ਲੱਗਿਆ ਅੱਜ ਜੋ ਵੀ ਟਿਕਟ ਵੀ ਮਿਲੀ ਉਹ ਹਲਕਾ ਸੈਂਟਰਲ ਦੇ ਨਿਵਾਸੀਆਂ ਕਰਕੇ ਮਿਲੀ ਆ, ਤਾਂ ਹਲਕਾ ਸੈਂਟਰਲ ਦੇ ਨਿਵਾਸੀਆਂ ਨਾਲ ਅਸੀਂ ਇਹਨਾਂ ਦਾ ਦੇਣਾ ਤਾਂ ਸਾਰੀ ਉਮਰ ਨਹੀਂ ਦੇ ਸਕਦੇ।
ਜਾਇਜ਼ਾ ਲਓਗੇ ਹੁਣ? ਜਾਇਜ਼ਾ ਲਓਗੇ?
ਹਾਂਜੀ ਹਾਂ, ਬਿਲਕੁਲ ਬਿਲਕੁਲ ਸਰ, ਬਿਲਕੁਲ ਜਾਇਜ਼ਾ ਲਵਾਂਗੇ। ਜਿਨ੍ਹਾਂ ਦੇ ਲੱਗੀ ਹੈ, ਮਿਸ ਹੈਪਨਿੰਗ ਹੋਈ ਹੈ, ਉਹ ਪਰਿਵਾਰ ਨਾਲ ਗੱਲਬਾਤ ਕਰਾਂਗੇ, ਸਾਰਾ ਚੈੱਕ ਕਰਾਂਗੇ ਸਰ।
ਠੀਕ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਅਸ਼ੋਕ ਪਰਾਸ਼ਰ ਪੱਪੀ ਦੇ ਪੁੱਤਰ ਸਾਡੇ ਨਾਲ ਮੌਜੂਦ ਸੀ, ਜੋ ਜਾਇਜ਼ਾ ਲੈਣ ਵਾਸਤੇ ਤੇ ਮੌਕੇ ਤੇ ਪਹੁੰਚੇ ਵੀ ਹੈ।
Thank you.
ਲੇਕਿਨ ਇੱਕ ਵੱਡੀ ਗੱਲ ਹੈ ਕਿ ਜੋ ਐਮਐਲਏ ਨੇ ਉਹ ਲਗਾਤਾਰ ਆਪਣੇ ਇਲਾਕੇ ਦੀ ਜਿਹੜੀ ਹੈ ਦੇਖ ਰੇਖ ਦੇ ਵਿੱਚ ਲੱਗੇ ਰਹਿੰਦੇ ਨੇ। ਲੇਕਿਨ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਹਮੇਸ਼ਾ ਜੋ ਪੁੱਤਰ ਨੇ ਤੇ ਉਹ ਲਗਾਤਾਰ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਹਰ ਸਮੱਸਿਆ ਦਾ ਹੱਲ ਵੀ ਕਰਦੇ ਨੇ। Ludhiana ਦਾ ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.